ਦੋਸਤੋ, ਅਸੀਂ ਕਈ ਵਾਰ ਅਜਿਹੀ ਸਥਿਤੀ ਦੇ ਵਿੱਚ ਹੁੰਦੇ ਹਾਂ ਕਿ ਮੋਬਾਈਲ ਫੋਨ ਬੇਸ਼ੱਕ ਸਾਡੇ ਹੱਥ ਦੇ ਵਿੱਚ ਹੁੰਦਾ ਏ, ਪਰੰਤੂ ਸਾਡੇ ਰੁਝੇਵਿਆਂ ਦੇ ਕਰਕੇ ਅਸੀਂ ਕਿਸੇ ਦੀ ਕਾਲ ਨੂੰ ਕੁਝ ਸਮੇਂ ਦੇ ਲਈ ਰਿਸੀਵ ਨਹੀਂ ਕਰਨਾ ਹੁੰਦਾ ਅਤੇ ਕਈ ਵਾਰ ਕੋਈ ਸਾਨੂੰ ਬਾਰ-ਬਾਰ ਫੋਨ ਕਰਕੇ ਪਰੇਸ਼ਾਨ ਕਰ ਰਿਹਾ ਹੁੰਦਾ ਹੈ ਅਤੇ ਉਸ ਵਿਅਕਤੀ ਦੀ ਵੀ ਕਾਲ ਅਸੀਂ ਉਸ ਵਕਤ ਰਿਸੀਵ ਨਹੀਂ ਕਰਨੀ ਹੁੰਦੀ ਅਤੇ ਅਜਿਹੇ ਦੋਵੇਂ ਸਥਿਤੀਆਂ ਦੇ ਵਿੱਚ ਅਸੀਂ ਫੋਨ ਨੂੰ ਸਵਿੱਚ ਆਫ ਵੀ ਨਹੀਂ ਕਰ ਸਕਦੇ। ਤਾਂ ਫਿਰ ਇਸ ਸਥਿਤੀ ਤੋਂ ਬਚਣ ਦੇ ਲਈ ਸਾਡੇ ਕੋਲ ਇੱਕ ਆਪਸ਼ਨ ਹੁੰਦੀ ਹੈ ਅਤੇ ਜੇਕਰ ਤੁਸੀਂ ਵੀ ਕਦੇ-ਕਦੇ ਅਜਿਹੀ ਸਥਿਤੀ ਦੇ ਵਿੱਚ ਫਸ ਜਾਂਦੇ ਹੋ ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਖਾਸ ਸਮੇਂ ਦੇ ਲਈ ਜਾਂ ਕੁਝ ਖਾਸ ਕਾਲਾਂ ਨੂੰ ਰਿਸੀਵ ਨਾ ਕਰਨ ਦੀ ਆਜ਼ਾਦੀ ਹਾਸਲ ਕਰਨ ਦਾ ਤਰੀਕਾ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, BaigPunjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਹੁਣ ਕੁਝ ਖਾਸ ਕਾਲਾਂ ਨੂੰ ਨਾ ਰਿਸੀਵ ਕਰਨ ਦੀ ਆਜ਼ਾਦੀ ਹਾਸਲ ਕਰਨ ਦਾ ਤਰੀਕੇ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ। ਇਹ ਗੱਲ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਜਿਹੜੀ ਸੈਟਿੰਗ ਮੈਂ ਤੁਹਾਨੂੰ ਦੱਸਣ ਜਾ ਰਿਹਾ, ਉਸ ਸੈਟਿੰਗ ਨੂੰ ਕਰਨ ਤੋਂ ਬਾਅਦ ਫਿਰ ਤੁਹਾਡੇ ਕੋਲ ਆਜ਼ਾਦੀ ਹੋਵੇਗੀ ਕਿ ਉਸ ਦੀ ਕਾਲ ਰਿਸੀਵ ਕਰਨੀ ਹੈ ਜਾਂ ਨਹੀਂ, ਕਿਉਂਕਿ ਕਾਲ ਕਰਨ ਵਾਲੇ ਨੂੰ ਤਾਂ ਤੁਹਾਡਾ ਮੋਬਾਈਲ ਫੋਨ ਸਵਿੱਚ ਆਫ ਸੁਣਾਈ ਦੇਵੇਗਾ, ਲੇਕਿਨ ਤੁਹਾਡਾ ਮੋਬਾਈਲ ਫੋਨ ਔਨ ਹੋਵੇਗਾ ਅਤੇ ਤੁਸੀਂ ਆਜ਼ਾਦ ਹੋਵੋਗੇ, ਕਿਉਂਕਿ ਕਾਲ ਕਰਨ ਵਾਲਾ ਤੁਹਾਡੇ ਨਾਲ ਗਿਲਾ ਨਹੀਂ ਕਰ ਸਕਦਾ ਕਿ ਯਾਰ ਤੂੰ ਮੇਰਾ ਫੋਨ ਰਿਸੀਵ ਨਹੀਂ ਕੀਤਾ, ਕਿਉਂਕਿ ਉਸ ਨੂੰ ਸਵਿੱਚ ਆਫ ਸੁਣਾਈ ਦੇ ਰਿਹਾ ਹੋਵੇਗਾ। ਤਾਂ ਫਿਰ ਅੱਜ ਦੀ ਇਹ ਵੀਡੀਓ ਵੀ ਬੜੀ ਹੀ ਇੰਟਰਸਟਿੰਗ ਹੋਵੇਗੀ। ਅੱਗੇ ਵਧਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਇਹ ਇੰਟਰਸਟਿੰਗ ਦਿਲਚਸਪ ਤਰੀਕਾ ਸਿੱਖਣ ਦੇ ਲਈ ਇਸ ਵੀਡੀਓ ਨੂੰ ਧਿਆਨ ਨਾਲ ਅਤੇ ਪੂਰਾ ਦੇਖਿਓ। ਤਾਂ ਆਓ ਫਿਰ ਹੁਣ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਉੱਪਰ। ਇਸ ਦੇ ਲਈ ਦੋਸਤੋ, ਤੁਹਾਡੇ ਕੋਲ ਤੁਹਾਡੇ ਮੋਬਾਈਲ ਦੇ ਵਿੱਚ ਜਿਸ ਵੀ ਕੰਪਨੀ ਦਾ ਸਿਮ ਹੈ, ਤੁਸੀਂ ਉਸ ਮੋਬਾਈਲ ਕੰਪਨੀ ਦੀ ਐਪਲੀਕੇਸ਼ਨ ਨੂੰ ਆਪਣੇ ਮੋਬਾਈਲ ਦੇ ਵਿੱਚ ਇੰਸਟਾਲ ਕਰ ਲੈਣਾ ਹੈ। ਸਪੋਜ਼ ਕਰ ਲਓ ਮੇਰੇ ਕੋਲ Jio company ਦਾ ਸਿਮ ਇਸ ਮੋਬਾਈਲ ਦੇ ਵਿੱਚ ਚੱਲ ਰਿਹਾ ਹੈ, ਤਾਂ ਫਿਰ ਮੈਂ Jio ਦੀ ਐਪਲੀਕੇਸ਼ਨ ਮਾਈ Jio ਨੂੰ ਵੀ ਇੱਥੇ ਇੰਸਟਾਲ ਕੀਤਾ ਹੋਇਆ ਅਤੇ ਇੰਸਟਾਲ ਕਰਨ ਤੋਂ ਬਾਅਦ ਆਪਾਂ ਆਪਣੇ ਮੋਬਾਈਲ ਦੇ ਵਿੱਚ ਸਿਮ ਨਾਲ ਸੰਬੰਧਿਤ ਐਪਲੀਕੇਸ਼ਨ ਨੂੰ ਖੋਲ੍ਹ ਲੈਣਾ ਹੈ ਅਤੇ ਐਪਲੀਕੇਸ਼ਨ ਨੂੰ ਖੋਲ੍ਹਣ ਤੋਂ ਬਾਅਦ ਇੱਥੇ ਕਾਫੀ ਸਾਰੀ ਆਪਸ਼ਨਾਂ ਤੁਹਾਨੂੰ ਨਜ਼ਰ ਆਉਣਗੀਆਂ, ਕਿਉਂਕਿ Jio ਦਾ ਸਿਮ ਹੈ, Jio ਦੀ ਐਪਲੀਕੇਸ਼ਨ ਹੈ, ਤਾਂ Jio tune ਲਿਖਿਆ ਹੋਇਆ ਹੇਠਾਂ ਤੁਸੀਂ ਤੀਜੇ ਨੰਬਰ ਦੇ ਉੱਪਰ ਦੇਖੋਗੇ। ਤਾਂ ਮੈਂ ਕਿਉਂਕਿ Jio ਦਾ ਸਿਮ ਹੈ ਤਾਂ ਮੈਂ ਇਸ Jio tune ਵਾਲੇ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗਾ ਅਤੇ ਉਸ ਤੋਂ ਬਾਅਦ ਇੱਥੇ ਤੁਹਾਨੂੰ ਕਾਫੀ ਸਾਰੀਆਂ ਟਿਊਨ ਨਜ਼ਰ ਆਉਣਗੀਆਂ। ਹੁਣ ਕਿਉਂਕਿ ਆਪਾਂ ਸਵਿਚ ਆਫ ਦੀ ਗੱਲ ਕਰ ਰਹੇ ਹਾਂ ਤਾਂ ਉੱਪਰ ਇੱਕ ਸਰਚ Jio tune ਵਾਲੀ ਆਪਸ਼ਨ ਵੀ ਬਣੀ ਹੋਈ ਹੈ। ਆਪਾਂ ਇਸ ਦੇ ਉੱਪਰ ਸਵਿਚ ਆਫ ਲਿਖ ਕੇ ਸਰਚ ਕਰਾਂਗੇ। ਹੁਣ ਸਰਚ ਕਰਨ ਤੋਂ ਬਾਅਦ ਸਾਨੂੰ ਇੱਥੇ ਸਵਿਚ ਆਫ ਵਾਲੀਆਂ ਟਿਊਨ ਨਜ਼ਰ ਆ ਜਾਣਗੀਆਂ, ਤਾਂ ਇਹਨਾਂ ਦੇ ਵਿੱਚੋਂ ਆਪਾਂ ਕਿਸੇ ਵੀ ਟਿਊਨ ਨੂੰ ਸੈੱਟ ਕਰ ਸਕਦੇ ਹਾਂ। ਹੁਣ ਸਭ ਤੋਂ ਪਹਿਲੀ ਆਪਸ਼ਨ ਸਵਿਚ ਆਫ ਵਾਲੀ ਹੈ, ਪਹਿਲਾਂ ਇਸ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਇਹ ਲੋਡ ਹੋ ਜਾਵੇਗੀ। ਉਸ ਤੋਂ ਬਾਅਦ ਇਸ ਨੂੰ ਪਹਿਲਾਂ ਆਪਾਂ ਪਲੇ ਕਰਕੇ ਸੁਣ ਵੀ ਸਕਦੇ ਹਾਂ। ਪਹਿਲਾਂ ਪਲੇ ਕਰਕੇ ਸੁਣਦੇ ਹਾਂ ਤੇ ਤੁਸੀਂ ਵੀ ਸੁਣੋ ਕਿ ਕੀ ਕਹਿ ਰਿਹਾ ਹੈਗਾ।
जिस नंबर से आप संपर्क करना चाहते हैं वो अभी स्विच ऑफ है, कृपया कुछ समय पश्चात प्रयास करें।
ਸੋ ਇਸੇ ਤਰ੍ਹਾਂ ਸੁਣਨ ਤੋਂ ਬਾਅਦ ਜੇਕਰ ਤੁਹਾਨੂੰ ਇਹ ਟਿਊਨ ਚੰਗੀ ਲੱਗ ਰਹੀ ਹੈ ਤਾਂ ਫਿਰ ਤੁਸੀਂ ਸੱਜੇ ਹੱਥ ਸੈੱਟ ਦੇ ਨਿਸ਼ਾਨ ਦੇ ਉੱਪਰ ਕਲਿੱਕ ਕਰਕੇ ਇਸ ਨੂੰ ਆਪਣੀ ਜੀਓ ਟਿਊਨ ਬਣਾ ਲਓਗੇ। ਤਾਂ ਫਿਰ ਜਦੋਂ ਕੋਈ ਤੁਹਾਡੇ ਫੋਨ ਦੇ ਉੱਪਰ ਕਾਲ ਕਰੇਗਾ ਤਾਂ ਉਸ ਨੂੰ ਇਹ ਵਾਲੀ ਟਿਊਨ ਸੁਣਾਈ ਦੇਵੇਗੀ ਅਤੇ ਜੇਕਰ ਤੁਸੀਂ ਇੱਛੁਕ ਹੋ ਤਾਂ ਉਸ ਦੀ ਕਾਲ ਚੱਕ ਸਕਦੇ ਹੋ। ਜੇਕਰ ਇੱਛੁਕ ਨਹੀਂ ਹੋ ਤਾਂ ਉਸ ਦੀ ਕਾਲ ਚੱਕਣ ਦੀ ਜ਼ਰੂਰਤ ਨਹੀਂ, ਫੋਨ ਔਨ ਹੈ, ਤੁਹਾਡਾ ਫੋਨ ਔਨ ਰਹੇਗਾ, ਪਰੰਤੂ ਉਸ ਨੂੰ ਇਸ ਤਰ੍ਹਾਂ ਲੱਗੇਗਾ ਕਿ ਫੋਨ ਤੁਹਾਡਾ ਸਵਿੱਚ ਆਫ ਹੈ। ਸੋ ਇਸ ਤਰ੍ਹਾਂ ਤੁਹਾਡੇ ਮਸਲੇ ਦਾ ਹੱਲ ਹੋ ਸਕਦਾ ਹੈ। ਤਾਂ ਫਿਰ ਇਸ ਟਿਊਨ ਨੂੰ ਲਗਾਉਣ ਦੇ ਲਈ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਜਿਸ ਵੀ ਕੰਪਨੀ ਦਾ ਮੋਬਾਈਲ ਸਿਮ ਹੈ, ਉਸ ਕੰਪਨੀ ਦੀ ਐਪਲੀਕੇਸ਼ਨ ਕਰਨ ਤੋਂ ਬਾਅਦ, ਟਿਊਨ ਨੂੰ ਸਰਚ ਕਰਨ ਤੋਂ ਬਾਅਦ ਇਹ ਵਾਲੀ ਟਿਊਨ ਲਗਾ ਕੇ ਫਿਰ ਤੁਸੀਂ ਇਸ ਦਾ ਆਨੰਦ ਲੈ ਸਕਦੇ ਹੋ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਚੁੱਕੇ ਹੋਵੋਗੇ। ਅਤੇ ਜੇਕਰ BaigPunjabi ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ BaigPunjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।